ਨੈਸ਼ਨਲ ਯੂਥ ਪਾਰਟੀ ਵੱਲੋਂ ਅੱਜ ਦੋ ਕੈਂਡੀਡੇਟਾਂ ਦਾ ਜਿਹੜਾ ਉਹ ਐਲਾਨ ਕਰ ਦਿੱਤਾ ਗਿਆ ਵਾ, ਜਿਨ੍ਹਾਂ ਵਿੱਚ Onkar Singh Sonu ਜ਼ਿਲ੍ਹਾ ਗੁਰਦਾਸਪੁਰ ਤੋਂ ਕੈਂਡੀਡੇਟ ਐਲਾਨੇ ਗਏ ਨੇ। ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ Dainik Savera ਵਿੱਚ ਓਂਕਾਰ ਸਿੰਘ ਜੀ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਧੰਨਵਾਦ ਜੀ। ਪਹਿਲਾਂ ਤਾਂ ਮੈਂ ਸਭ ਤੋਂ Dainik Savera ਜੀ ਚੈਨਲ ਦੇ ਮਾਧਿਅਮ ਰਾਹੀਂ ਆਪ ਸਭ ਨੂੰ ਬਹੁਤ-ਬਹੁਤ ਧੰਨਵਾਦ ਕਹਿੰਦਾ ਹਾਂ ਕਿ ਜਿਨ੍ਹਾਂ ਨੇ ਅੱਜ ਸਾਡੀ ਸੋਚ ਔਰ ਅਪਰੋਚ ਦੇ ਉੱਤੇ ਜਿਹੜਾ ਆ ਕੇ ਆ ਸਾਡੀ ਇੰਟਰਵਿਊ ਕੀਤੀ ਆ, ਉਸ ਲਈ ਬਹੁਤ ਧੰਨਵਾਦ ਜੀ। ਔਰ ਅੱਜ ਨੈਸ਼ਨਲ ਯੂਥ ਪਾਰਟੀ ਪੰਜਾਬ ਵੱਲੋਂ ਸਦਾ ਮੇਰਾ ਨਾਮ Onkar Singh Sonu ਨੂੰ ਗੁਰਦਾਸਪੁਰ ਡਿਸਟ੍ਰਿਕਟ ਤੋਂ ਜਿਹੜੀ ਇਹ ਟਿਕਟ ਦਿੱਤੀ ਗਈ ਆ, ਔਰ ਅਸੀਂ ਸਰਦਾਰ ਪੰਜਾਬ ਪ੍ਰਧਾਨ ਸਰਦਾਰ ਸਤਨਾਮ ਸਿੰਘ ਗਿੱਲ ਜੀ ਦੇ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਜੋ ਸਾਡੇ ਉੱਪਰ ਵਿਸ਼ਵਾਸ ਕਰਕੇ ਸਾਨੂੰ ਇਹ ਜਿਹੜੀ ਕੈਂਡੀਡੇਟ ਐਲਾਨਿਆ ਵਾ, ਅਸੀਂ ਉਹਨਾਂ ਦੀ ਸੋਚ ਔਰ ਪਾਰਟੀ ਦੀ ਅਪਰੋਚ ਉੱਤੇ ਪੂਰਾ ਖਰੇ ਉਤਰਾਂਗੇ।
ਜੇ ਗੱਲ ਕਰੀਏ ਕਿ ਹਰ ਜ਼ਿਲ੍ਹੇ ਦੀ, ਹਰ ਕਸਬੇ ਦੇ ਜਿਹੜੇ ਵੱਖਰੇ ਵੱਖਰੇ ਇਸ਼ੂਜ਼ ਹੁੰਦੇ ਨੇ ਕਿੰਨਾ ਇਸ਼ੂਜ਼ ਨੂੰ ਲੈ ਕੇ ਤੁਸੀਂ ਜਿਹੜਾ ਵਾ ਪਬਲਿਕ ਦੇ ਵਿੱਚ ਜਾਓਗੇ?
ਜੀ, ਜੇਕਰ ਲਾਈਏ ਜੀ ਆਪਣਾ ਗੁਰਦਾਸਪੁਰ ਲੋਕ ਜਿਹੜਾ ਹਲਕਾ ਵਾ, ਲੋਕ ਸਭਾ ਹਲਕਾ ਵਾ, ਇਹ ਬਹੁਤ ਪਛੜਿਆ ਹੋਇਆ ਔਰ ਕੰਢੀ ਏਰੀਆ ਵਾ, ਜਿਸ ਦੇ ਵਿੱਚ ਅੱਜ ਅਸੀਂ ਦੇਖ ਰਹੇ ਹਾਂ ਕਿ ਕੁਝ ਵੀ ਵਿਕਾਸ ਨਹੀਂ। ਜਿੰਨੇ ਵੀ ਸਾਨੂੰ ਇੱਥੇ ਐਮਪੀ ਦਿੱਤੇ ਗਏ ਆ, ਉਹ ਪੈਰਾਸ਼ੂਟ ਰਾਹੀਂ ਉਤਰੇ, ਕੋਈ ਦਿੱਲੀ ਦਾ ਸੀਗਾ, ਕੋਈ ਬੰਬੇ ਦਾ ਸੀਗਾ। ਬੇਸਿਕਲੀ ਜੇ ਪੰਜਾਬ ਦੇ ਜਨਮ ਭੂਮੀ ਵੀ ਉਹਨਾਂ ਦੀ ਪੰਜਾਬ ਦੀ ਸੀਗੀ, ਪਰ ਉਹਨਾਂ ਜਿਹੜਾ ਕੀਤਾ ਕੁਛ ਨਹੀਂ। ਔਰ ਇਹ ਜਿੰਨਾ ਵੀ ਹਲਕਾ ਬਹੁਤ ਪਿਛੜਿਆ ਹੋਇਆ ਵਾ ਸਿੱਖਿਆ ਦੇ ਖੇਤਰ ਪ੍ਰਤੀ ਵੀ, ਔਰ ਜੇ ਮੰਨ ਕੇ ਚਲੋ ਸਿਹਤ ਸਹੂਲਤਾਂ ਦੇ ਪ੍ਰਤੀ ਵੀ, ਔਰ ਇੰਡਸਟਰੀਅਲ ਏਰੀਏ ਦੇ ਪ੍ਰਤੀ ਵੀ ਜਿਹੜਾ ਬਹੁਤ ਇਹ ਪਿਛੜਿਆ ਹੋਇਆ ਹਲਕਾ ਵਾ। ਔਰ ਸਾਡੀ ਪਾਰਟੀ ਦੀ ਔਰ ਸਾਡੀ ਰਾਜਨੀਤੀ ਦੇ ਵਿੱਚ ਆਉਣ ਦੀ ਇਹੀ ਸਾਡੀ ਇੱਛਾ ਵਾ ਕਿ ਅਸੀਂ ਇਸ ਹਲਕੇ ਨੂੰ, ਅਸੀਂ ਵੀ ਗੁਰਦਾਸਪੁਰ ਹਲਕੇ ਤੋਂ ਹੀ ਬਿਲੋਂਗ ਕਰਦੇ ਹਾਂ, ਸਾਡਾ ਦਿਲੀ ਮਤਲਬ ਇੱਕ ਦਿਲ ਦੇ ਵਿੱਚ ਜਜ਼ਬਾ ਆ ਕਿ ਅਸੀਂ ਇਸ ਹਲਕੇ ਨੂੰ ਵੀ ਮਾਝੇ, ਮਾਲਵੇ ਔਰ ਦੁਆਬੇ ਵਾਂਗੂ ਤਰੱਕੀ ਦੇ ਰਾਹ ਤੇ ਲੈ ਕੇ ਚੱਲੀਏ, ਕਿਉਂਕਿ ਇਹ ਇੱਥੇ ਇਹਦੇ ਵਿੱਚ ਜਦੋਂ ਕਿ ਰਾਵੀ ਦਰਿਆ ਬਹੁਤ ਨੁਕਸਾਨ ਕਰ ਦਿੰਦਾ, ਔਰ ਇੱਕ ਤਾਂ ਸਾਨੂੰ ਕੁਦਰਤੀ ਮਾਰਾਂ ਪੈਂਦੀਆਂ ਔਰ ਦੂਸਰਾ ਸਰਕਾਰਾਂ ਜਿਹੜੀਆਂ ਵਾ ਉਹ ਸਾਡਾ ਇੱਥੇ ਸਾਥ ਨਹੀਂ ਦਿੰਦੀਆਂ। ਅਗਰ ਸਾਡੀ ਪਾਰਟੀ ਨੂੰ ਸਰ ਇੱਥੋਂ ਐਮਪੀ ਬਣ ਕੇ ਅਸੀਂ ਲੋਕ ਸਭਾ ਵਿੱਚ ਪਹੁੰਚਦੇ ਹਾਂ ਤਾਂ ਸਾਡਾ ਮੁੱਖ ਏਜੰਡਾ ਹੋਊਗਾ ਇੱਥੇ ਸੁੱਖ ਸਹੂਲਤਾਂ, ਸਿਹਤ ਸਹੂਲਤਾਂ, ਸਿੱਖਿਆ ਦੀਆਂ ਸਹੂਲਤਾਂ, ਜਿਵੇਂ ਕਿ ਸੜਕਾਂ ਦਾ ਨਿਰਮਾਣ, ਵਧੀਆ ਫੈਸਿਲਿਟੀ, ਬੱਚਿਆਂ ਨੂੰ ਨਸ਼ੇ ਰਹਿਤ, ਜਿਹੜਾ ਨੌਜਵਾਨ ਅੱਜ ਨਸ਼ੇ 'ਚ ਡੁੱਬੇ ਪਏ ਆ, ਉਹਨਾਂ ਦੀ ਨੂੰ ਵੀ ਜਿਹੜਾ ਸਾਡਾ ਏਜੰਡਾ ਆ ਕਿ ਉਹਨਾਂ ਨੂੰ ਕਿਸੇ ਨਾ ਕਿਸੇ ਕਾਰੋਬਾਰ ਤੇ ਲਾ ਕੇ ਇਸ ਤੋਂ ਨਿਜਾਤ ਪਾਈ ਜਾ ਸਕੇ।
ਜਿਸ ਤਰ੍ਹਾਂ ਆਪਾਂ ਗੱਲ ਕਰਦੇ ਹਾਂ ਕਿ ਐਮਐਸਪੀ ਨੂੰ ਲੈ ਕੇ ਕਿਸਾਨ ਜਿਹੜੇ ਆ ਬਾਰਡਰਾਂ ਦੇ ਉੱਤੇ ਤੇ ਬੈਠੇ ਆ, ਤੇ ਕੋਈ ਇਸ ਇਲੈਕਸ਼ਨ ਦੇ ਵਿੱਚ, ਇਸ ਏਜੰਡੇ ਦੇ ਵਿੱਚ ਉਹਨਾਂ ਦਾ ਵੀ ਕੁਝ ਰੱਖਿਆ ਗਿਆ?
ਬਿਲਕੁਲ ਰੱਖਾਂਗੇ ਜੀ, ਕਿਉਂਕਿ ਇੱਕ ਅੰਨਦਾਤਾ ਕਿਸਾਨ, ਕਿਸਾਨ ਅੰਨ ਬੀਜਦਾ, ਔਰ ਜੇਕਰ ਅੱਜ ਉਹ ਸਾਡਾ ਕਿਸਾਨ ਜਿਹੜਾ ਵਾ ਉਹ ਦੇਖੋ ਬਾਹਰ ਬਾਰਡਰ ਦੇ ਉੱਤੇ ਗੋਲੀਆਂ ਖਾ ਰਿਹਾ ਵਾ। ਔਰ ਇਸ ਦੇ ਵਿੱਚ ਅਸੀਂ ਪੰਜਾਬ ਸਰਕਾਰ ਨੂੰ ਔਰ central government ਨੂੰ ਇਹ ਗੱਲ ਕਹਿਣੀ ਚਾਹੁੰਦੇ ਆ ਕਿ ਜਿੱਥੇ ਕਿਸਾਨਾਂ ਦਾ ਤੁਸੀਂ ਘਾਣ ਕਰ ਰਹੇ ਜੇ, ਇੱਕ ਅੰਨਦਾਤੇ ਨੂੰ ਭੁੱਖੇ ਢਿੱਡ ਸਵਾ ਰਹੇ ਜੇ, ਇੱਕ ਅੰਨਦਾਤੇ ਦੇ ਉੱਤੇ ਜਿਹੜੀਆਂ ਜਿਹੜੀਆਂ ਜੀ ਮਤਲਬ ਇੱਕ ਦਸ ਰੁਪਏ ਦੀ ਚੀਜ਼ ਉਹਦੇ ਕੋਲ ਲੈ ਕੇ ਤੁਸੀਂ ਸੌ ਰੁਪਏ ਦੀ ਵੇਚਦੇ ਜੇ, ਇਹ ਜਿਹੜੀਆਂ ਕੂਟਨੀਤੀਆਂ ਇਹ ਬੰਦ ਕਰੇ। ਔਰ ਅਸੀਂ ਔਰ ਸਾਡੀ ਨੈਸ਼ਨਲ ਯੂਥ ਪਾਰਟੀ ਜੋ ਵੀ ਕਿਸਾਨਾਂ ਦੇ ਹੱਕ ਦਾ ਫਤਵਾ ਆਊਗਾ, ਬਿਲਕੁਲ ਤਿਆਰ ਹਾਂ ਅਸੀਂ ਇਸ ਏਜੰਡੇ ਤੇ।
ਕੈਮਰਾਮੈਨ ਸੋਨੀ ਦੇ ਨਾਲ Sarwan Singh Ghuman।
All World Open Challenge, seventeen time gold medalist R K ਤਾਂਤਰਿਕ। ਪੰਡਿਤ, ਮੌਲਵੀ, ਬੇਗਮ, ਤਾਂਤਰਿਕ, ਇਹਨਾਂ ਚੋਰਾਂ ਠੱਗਾਂ ਤੋਂ ਸਾਵਧਾਨ। ਸਪੈਸ਼ਲਿਸਟ ਵਸ਼ੀਕਰਨ, ਸੱਟਾ ਨੰਬਰ, ਲਵ ਮੈਰਿਜ, ਪਤੀ ਪਤਨੀ ਚ ਅਣਬਣ, ਵਿਦੇਸ਼ ਚ ਪੱਕਾ ਹੋਣਾ, ਕਾਰੋਬਾਰ ਦਾ ਨਾ ਚੱਲਣਾ, ਸਿਰਫ ਇਕੱਤੀ ਘੰਟਿਆਂ 'ਚ ਸਮਾਧਾਨ। Free, free, free. R K ਤਾਂਤਰਿਕ, ਮੋਬਾਈਲ ਪਚਾਨਵੇਂ ਇੱਕ ਸੌ ਅਠੱਤਰ ਪਚਵੰਜਾ ਜ਼ੀਰੋ ਤਿਰਾਨਵੇਂ, ਸਤੱਤਰ ਇੱਕ ਸੌ ਪੰਜ ਅਠਾਨਵੇਂ ਚਾਰ ਸੌ ਪਚੱਤਰ, ਪਤਾ ਪੰਜਾਬ।